ਠੀਕ ਆ ਵੀਰੇ, ਤੇ ਆ ਜਾਓ ਇੱਧਰ।
ਹਾਂਜੀ।
ਆ ਵੀਰੇ ਇਹਦਾ ਹਿੱਸਾ ਚੇਂਜ ਆ ਨਾ ਅਗਲਾ।
ਇਹ ਹਾਂਜੀ ਵੀਰੇ, ਆਪਾਂ ਟੋਚਨਾ ਵਾਸਤੇ ਦੂਸਰੇ ਬਾਰਾਂ ਮਾਡਲ ਦਾ ਹਿੱਸਾ ਹੌਲਾ ਲਾਇਆ ਥੋੜਾ ਜਿਹਾ ਮੂਹਰਿਓਂ, ਕਿਉਂਕਿ ਇਹਦਾ ਭਾਰਾ ਸੱਤਰ ਕਿਲੋ ਦਾ ਤਾਂ ਹਿੱਸਾ ਹੋ ਜਾਂਦਾ।
ਹਾਂ, ਨਾ ਨਾ ਕਹਿੰਦੇ ਆ ਵੀ ਤੁਹਾਡੇ ਮੂੰਹ ਚੋਂ ਇੱਕ ਗੁਣ ਮੈਂ ਕਢਾ ਲਿਆ।
ਹਾਂਜੀ ਹਾਂਜੀ ਹਾਂ
ਜਿਹੜੇ ਵੀਰ ਸਮਝਣ ਵਾਲੇ ਹੋਣਗੇ ਸਮਝ ਗਏ ਹੋਣਗੇ ਵੀ ਹਿੱਸਾ ਕਾਹਤੋਂ ਚੇਂਜ ਆ, ਕਿਉਂਕਿ ਉਹ ਵੀ ਟੋਚਨ ਟਾਚਨ ਜਿਹੜੇ ਪਾਉਂਦੇ ਆ ਨਾ, ਉਹ ਸਮਝ ਗਏ।
ਹਾਂਜੀ ਹਾਂ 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 ਹਾਂਜੀ ਹਾਂਜੀ। ਉਹ ਐਂ ਫਿਰ ਹੌਲਾ ਕਰਨਾ ਪੈਂਦਾ ਜੀ ਮੂਹਰਿਓਂ।
ਮੈਂ ਤੁਹਾਨੂੰ ਦੱਸਿਆ ਨਾ ਵੀ ਇੱਕ ਗੁਣ ਮੈਂ ਭਰਾ ਤੋਂ ਕਢਾ ਲਿਆ
ਹਾਂ, ਇਹਦਾ ਕਿਉਂਕਿ weight ਜ਼ਿਆਦੇ ਆ, ਅੱਗੇ weight ਜ਼ਿਆਦੇ ਆ ਇਹਦਾ।
ਵੀ ਅੱਗੋਂ ਭਾਰਾ।
ਹਾਂਜੀ ਹਾਂ, ਫਿਰ ਉਹ ਉੱਠਣਾ ਵੀ ਥੋੜਾ ਬਹੁਤਾ ਚਲੋ ਉੱਠਣਾ ਚਾਹੀਦਾ ਵੈਸੇ ਤਾਂ, ਹੁਣ ਉੱਠਦੇ ਨਹੀਂ ਰੇਟ।
ਹੂੰ, ਕਿਉਂਕਿ ਜ਼ੋਰ ਫੇਰ ਹੀ ਲਾਊ।
ਹਾਂਜੀ
ਇਹ ਲੰਬਾਈ 'ਚ ਵੀ ਫਿਰ ਟਰੈਕਟਰ ਦੂਜਿਆਂ ਨਾਲੋਂ ਹਨਾ
ਹਾਂਜੀ, ਜ਼ਿਆਦੇ ਆ ਜੀ,
ਲੰਮੇ ਟਰੈਕਟਰ,
ਲੰਬੇ ਆ, ਬਹੁਤ ਗੈਪ ਇਹਦਾ ਜ਼ਿਆਦੇ ਆ ਹਨਾ ਦੂਜੇ ਟਰੈਕਟਰਾਂ ਨਾਲੋਂ।
ਲੰਮੇ ਆ ਟਰੈਕਟਰ। ਹਾਂਜੀ ਹਾਂ ਹਾਂਜੀ,
ਪਰ ਹੱਡ ਪੈਰ ਬਹੁਤ ਮੋਟੇ ਬਣਾਏ, ਉਹੀ ਨਹੀਂ ਬਣਾਇਆ ਵੀ।
ਆਹ ਮਗਰਾਟ ਇਹਦੇ ਓਰੀਜਨਲ ਆ ਵੀਰੇ ਨਾਲ ਦੇ, ਬੜੇ ਚੌੜੇ ਆ ਯਾਰ, ਕਿਉਂਕਿ ਹੁਣ ਤਾਂ ਇੰਨੇ ਚੌੜੇ ਆਉਂਦੇ ਹੀ ਨਹੀਂ ਹਨਾ, ਬਹੁਤ ਜ਼ਿਆਦੇ ਚੌੜੇ ਆ।
ਰੀਜਨਲ ਆ ਵੀਰੇ, ਰੀਜਨਲ। ਹਾਂਜੀ
ਨੰਨੂ ਵਰਗੇ ਤਾਂ ਇੱਕ ਤੇ ਦੋ ਇਕੱਠੇ ਹੀ ਬਹਿ ਸਕਦੇ ਆ। ਤੇ ਇੱਧਰ ਇਹਦੇ ਆ ਗਏ ਪੰਜ।
ਹਾਂਜੀ।
ਇਹਦੀ ਰੋਡ ਸਪੀਡ ਐ ਨਾਰਮਲ, ਜਿਵੇਂ ਤੁਸੀਂ ਹੁਣ ਰੇਸ ਖੋਲੀ ਐ, ਇਹ ਵੀ ਦੌੜਦਾ ਕਿ ਨਹੀਂ?
ਵੈਸੇ ਵੀਰੇ ਜੇ ਆਪਣੀ ਨਾਰਮਲ ਰੇਸ ਵੇਖੀਏ ਬਿਨਾਂ ਰੇਸ ਖੋਲੇ, ਛੱਤੀ ਸੈਂਤੀ ਕਿਲੋਮੀਟਰ ਇਹਦੀ ਨਾਰਮਲ ਸਪੀਡ ਆ।
ਹੂੰ, ਨਾਰਮਲ ਸਪੀਡ।
ਹਾਂਜੀ,
ਤੇ ਜੇ ਰੇਸ ਖੋਲਦੀ ਹੈ
ਆਪਣੇ ਹੁਣ ਜਿਵੇਂ ਰੇਸ ਖੋਲੀ ਆ, ਅੱਸੀ ਉੱਸੀ ਪਝੱਤਰ ਅੱਸੀ ਦਾ ਆਰਾਮ ਨਾਲ ਆ।
ਪਝੱਤਰ ਅੱਸੀ ਦੇ ਆਰਾਮ ਨਾਲ ਚਲੇ ਜਾਂਦੀ,
ਹਾਂਜੀ, ਆਰਾਮ ਨਾਲ ਚਲੇ ਜਾਂਦੇ।
ਬਹੁਤ ਸਪੀਡ ਹੋ ਜਾਂਦੀ ਹੈ ਅੱਸੀ ਨਾਰਮਲ।
ਹਾਂਜੀ ਹਾਂ।
ਕਹਿਣ ਦਾ ਮਤਲਬ ਰੇਸ ਖੋਲਿਆ ਗਰਾਰੀ ਕੋਈ ਨਹੀਂ ਚੇਂਜ ਆਣਾ,
ਨਾ ਨਾ ਕੋਈ ਕਰਾਰ ਨਹੀਂ,
ਆ ਨਾ ਕੋਈ ਨਹੀਂ, ਕੋਈ ਛੇੜਖਾਨੀ ਇੰਜਨ ਨਾਲ ਨਹੀਂ, ਗੇਅਰ ਨਾਲ ਨਹੀਂ, ਤੇ ਸਾਰਾ ਰੀਜਨਲ ਹਜੇ ਤੱਕ ਨਾ।
ਟਰੈਕਟਰ ਸਾਰਾ ਓਰੀਜਨਲ ਆ।
ਹਾਂਜੀ, ਪੰਪ ਤੱਕ ਨੂੰ ਇਹ ਚਾਬੀ ਨਹੀਂ ਲੱਗੀ ਇਹਨਾਂ ਦੀ।
ਬੱਲੇ ਯਾਰ, ਫਿਰ ਯਾਰ ਕੰਪਨੀ ਮਾੜੀ ਤਾਂ ਨਾ ਹੋਈ,
ਹਾਂਜੀ, ਨਹੀਂ ਜੀ, ਕੰਪਨੀ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਬਸ ਜਿਹੜੀ ਥੋੜੀ
ਕੰਪਨੀ ਗੌਰ ਨਹੀਂ ਕਰਦੀ।
ਗੌਰ ਨਹੀਂ।
ਮਗਰੋਂ ਚਲੋ ਟਰੈਕਟਰ ਵੇਖ ਗਏ, ਮਗਰ ਗੌਰ ਹੈ ਨਹੀਂ, ਬਸ ਕਮੀ ਕੋਈ ਨਹੀਂ ਆਪਾਂ ਕਹਿੰਦੇ ਬਸ।
ਹਾਂ ਵੀ ਜੇ ਥੋੜੀ ਖੇਚਲ ਕਰ ਲੈਂਦੇ ਤੇ ਗੱਲਬਾਤ ਪੂਰੀ ਹੋ ਜਾਣੀ ਸੀ।
ਹਾਂਜੀ ਹਾਂ, ਪੂਰੀ ਪੂਰੀ। ਹਾਂਜੀ ਹਾਂ।
ਓਕੇ ਹਨਾ, ਵੀ ਜਿਵੇਂ ਟਰੈਕਟਰ ਜਿਵੇਂ ਤੁਸੀਂ ਦੱਸਦੇ ਪਏ, ਕਿੰਨਾ ਮਾਡਲ ਤੁਸੀਂ ਦੱਸਿਆ?
ਇਹ ਨੌ ਮਾਡਲ ਵੀਰੇ।
ਨੌ ਮਾਡਲ, ਚੌਵੀ ਚੱਲਦਾ ਪਿਆ, ਚੌਦਾਂ ਤੇ ਆਪਣਾ ਪੰਦਰਾਂ ਸਾਲ ਹੋ ਗਏ, ਸੋਲ੍ਹਵਾਂ ਚੱਲ ਪਿਆ।
ਹਾਂਜੀ, ਪੰਦਰਾਂ ਸਾਲ ਹੋ ਗਏ, ਸੋਲਾਂ ਸੋਲ੍ਹਵਾਂ ਚੱਲ ਪਿਆ। ਹਾਂਜੀ,
ਕਿਤੋਂ ਰੰਗ ਨਹੀਂ ਇਹਦਾ ਖਰਾਬ ਹੋਇਆ, ਕੋਈ ਬੁਢਾਪਾ ਨਹੀਂ ਮਾੜਾ।
ਮੈਂ ਉਹੀ ਕਹਿਣਾ ਯਾਰ, ਰੰਗ ਰੁੰਗ ਦੀ ਕੁਆਲਿਟੀ ਫਿਰ ਤਾਂ ਉਦੋਂ ਮਤਲਬ ਆਮ ਟਰੈਕਟਰ ਨਾਲੋਂ ਇਹ ਮਹਿੰਗਾ ਸੀ ਕਿ ਬਰਾਬਰ ਜਿਹੀ ਸੀ?
ਨਹੀਂ ਵੈਸੇ ਤਾਂ ਵੀਰੇ ਦੂਜੇ ਟਰੈਕਟਰ ਨਾਲੋਂ ਸਸਤਾ ਹੀ ਸੀ।
ਇਹ ਸਸਤਾ ਹੀ ਸੀਗਾ,
ਹਾਂਜੀ, ਸੱਠ ਐਚ ਪੀ 'ਚ ਸਾਢੇ ਪੰਜ ਲੱਖ ਦਾ ਉਦੋਂ ਟਰੈਕਟਰ ਨਹੀਂ ਆਉਂਦਾ ਸੀ।
ਨਹੀਂ ਆਉਂਦਾ।
ਹਾਂਜੀ
ਇਹ ਸੱਠ ਐਚ ਪੀ ਦੇ ਵਿੱਚ ਇਹਨੂੰ ਆਪਾਂ, ਇਹ ਕਿੰਨੇ ਸਿਲੰਡਰ ਆ ਵੀਰੇ?
ਹਾਂਜੀ, ਚਾਰ ਵੀਰੇ।
ਚਾਰ। ਚਾਰ ਸਿਲੰਡਰ। ਯਾਰ ਇੱਕ ਚੀਜ਼ ਹੋਰ ਮੈਂ ਪੁੱਛਣ ਲੱਗਾ, ਜਿਵੇਂ STANDARD ਹਨਾ ਮਸ਼ੀਨ ਤੋਂ ਇੱਧਰ ਸ਼ਿਫਟ ਹੋ ਗਿਆ, ਇਹਨਾਂ ਨੇ ਇੰਜਣ ਕਿਸੇ ਤੋਂ ਖਰੀਦਿਆ ਸੀ ਕਿ ਆਪਦਾ ਹੀ ਸੀ?
ਹਾਂਜੀ, ਪਹਿਲਾਂ ਵੀਰੇ ਉਨਾਹਠ ਗਿਆਰਾਂ ਬਲਾਕ ਉਨਾਹਠ ਗਿਆਰਾਂ ਵਾਲਾ ਹੀ ਸੀ ਇਹਦਾ, ਫਿਰ ਇਹਨਾਂ ਨੇ ਚਲੋ ਪੇਟੈਂਟ ਕਰਕੇ ਆਪਣਾ ਮਾਰਕਾ ਦੇਤਾ ਉਹਦੇ ਉੱਪਰ।
ਠੀਕ ਹੈ, ਓਕੇ।
ਹਾਂਜੀ
ਵੀ ਕਹਿਣ ਦਾ ਮਤਲਬ ਜਿਹੜੀ ਉਹਦੀ ਬਣਤਰ ਹੈ ਜਾਂ ਕੁਛ ਵੀ ਲਾ ਲਓ, ਉਹ ਉਹਦੀ ਆ।
ਹਾਂਜੀ ਹਾਂ, ਡੀ ਆਈ ਕਰਤਾ ਉਸੇ ਨੂੰ। ਹਾਂ, ਬਣਤਰ ਬਲਾ ਉਨਾਹਠ ਗਿਆਰਾਂ ਵਾਲੀ ਵੀ ਬਲਾਕ ਦੀ।
ਠੀਕ ਆ, ਵੀ ਉਹਨੂੰ ਆਪਦਾ ਨਾਮ ਰਜਿਸਟਰਡ ਕਰਾ ਕੇ ਤੇ ਹੁਣ ਫਿਰ ਇਹਦਾ ਸਮਾਨ ਵੀਰੇ ਮਿਲ ਜਾਂਦਾ?
ਹਾਂਜੀ, ਆਪਦਾ। ਹਾਂਜੀ ਹਾਂ, ਸਮਾਨ ਹਾਂ ਵੀਰੇ ਜਿੱਥੋਂ ਮਰਜੀ, ਸਵਰਾਜ ਵਾਂਗੂ ਹੀ ਆ, ਜਿੱਥੋਂ ਮਰਜੀ ਲੈ ਲਓ, ਸਸਤਾ ਨਾ ਕੋਈ ਬਾਹਲਾ ਮਹਿੰਗਾ ਤੇ ਮਿਲ
ਮਿਲ ਜਾਂਦਾ।
ਆਹ ਮਗਰੋਂ ਸਵਰਾਜ ਦਾ ਸਾਰਾ ਆ ਜਾਂਦਾ, ਮੂਹਰੋਂ ਇਧਰੋਂ ਨਾ ਅੱਠ ਗਿਆਰਾਂ ਵਾਲਾ ਆ ਜਾਂਦਾ।
ਜਾਂਦਾ। ਹਾਂ ਹਾਂ,
ਨਹੀਂ ਤੇ ਗੇਅਰ ਤਾਂ ਇਹਦੇ ਪੰਜ ਆ, ਗੇਅਰ ਸਵਰਾਜ ਥੋੜੀ ਪੰਜ ਆ।
ਇਹਨਾਂ ਨੇ ਫਿਰ ਆਪਦਾ ਵਿੱਚੋਂ ਕੀਤਾ ਨਾ, ਬਣਤਰ ਉਹੀ ਆ।
ਨਹੀਂ ਬਣਤਰ ਉਹੀ ਸਾਰੀ ਸੇਮ ਉਹੀ ਆ ਜੀ। ਹਾਂ
ਅੱਛਾ, ਉਹ ਹੀ ਆ, ਇੱਕ ਗੁੱਛਾ ਅਲੱਗ ਹੋਊਗਾ ਨਾਲ,
ਹਾਂ,
ਹਾਂਜੀ ਹਾਂ ਹਾਂ,
ਤੇ ਉਹ ਗਰਾਰੀ ਫਿਰ ਇਹਦੀ ਮਿਲ ਜਾਂਦੀ। ਵੈਸੇ ਤੁਸੀਂ ਕਹਿੰਦੇ ਖੁੱਲਾ ਹੀ ਨਹੀਂ।
ਸ ਖੁੱਲਿਆ ਹੀ ਨਹੀਂ ਹਜੇ ਤੱਕ ਤਾਂ ਵੀਰੇ, ਜਿੰਨਾ ਹੁਣ ਅਸੀਂ ਧੱਕਾ ਕਰ ਚੁੱਕੇ ਗੇਅਰ ਦੇ ਨਾਲ, ਉਹਨਾਂ ਨਹੀਂ ਕਰਤਾ ਹੋਣਾ ਗੇਅਰ।
ਹਾਂ ਹਾਂ, ਤੁਸੀਂ ਤਾਂ ਕੋਈ ਛੱਡਿਆ ਹੀ ਨਹੀਂ।
ਹਾਂਜੀ, ਬਾਕੀ ਬੈਕ ਜਾਂਦੇ ਦਾ ਗਾਂਹ ਨੂੰ ਗੇਅਰ, ਇਹ ਪਹਿਲਾ ਟਰੈਕਟਰ ਇਹ ਸੀ ਇਹ STANDARD ਜਿੰਨਾ ਦਾ ਗੇਅਰ ਜਾਣ ਕੇ ਬੈਕ ਜਾਂਦੇ ਤਾਂ ਗਾਂਹ ਨੂੰ ਤੇ ਗਾਂਹ ਜਾਂਦੇ ਜਾਂ ਬੈਕ ਪਾਉਂਦੇ ਸੀ, ਹੋਰ ਕਿਸੇ ਟਰੈਕਟਰ ਦਾ ਉਦੋਂ ਪੈਂਦਾ ਨਹੀਂ ਸੀ।
ਟੋਚਨਾ ਤੇ ਵੀ ਪਿਛਲੇ ਹਿੱਸੇ ਦਾ ਪੂਰਾ ਪੈ ਜਾਂਦਾ। ਅੱਛਾ,
ਹੁਣ ਤਾਂ ਚਲੋ ਸਾਰੇ ਕਰੀ ਜਾਂਦੇ ਆ,
ਤੁਹਾਨੂੰ ਧੱ-
ਹੁਣ ਤਾਂ ਸਾਰੇ ਕਹਿੰਦੇ ਨਾ ਸਾਡਾ ਸਿੰਕਰੋ ਮੈਕਸ ਆ।
ਉਦੋਂ ਹਾਂ ਉਦੋਂ ਉਹ ਕਹਿੰਦੇ ਸੀ ਧੱਕੇ ਨਾਲ ਭਾਵੇਂ ਪੈਂਦਾ ਸੀ ਗੇਅਰ, ਭੰਨ ਦੇਵੇ ਗੇਅਰ ਸਾਡਾ, ਉਹ ਕਹਿੰਦੇ।
ਹੂੰ, ਓਕੇ।
ਹਾਂਜੀ
ਧੱਕੇ ਦੀ ਵੀਡੀਓ ਵੀ ਸਾ- ਸਾਡੇ ਕੋਲੇ ਪਈ ਆ, ਬਾਈ ਦਾ ਪੇਜ ਪੇਜ ਮੈਂਸ਼ਨ ਕਰ ਦਿਓ ਵਿੱਚ।
ਹਾਂ ਹਾਂ, ਮੈਂ ਕਰੂੰਗਾ ਕਲੈਬ ਨਾਲ।
ਤੇ ਦਰਖਤ ਪੱਟ ਦਈਦੇ ਇਹਦੇ ਨਾਲ।
ਹਾਂ, ਉਹ ਵੀਡੀਓ ਨਾ ਮੈਂ ਸਪੈਸ਼ਲ ਕਹੂੰਗਾ ਵੀ ਆਹ ਸ਼ੋਅ ਵੀਰੇ ਮਾੜੀ ਰੱਖ ਦਿਆ ਜੀ, ਵੀ ਜੇ ਕਿਸੇ ਵੀਰ ਨੇ, ਵੀਰੇ ਦਾ ਪੇਜ ਮੈਂ ਮੈਂਸ਼ਨ ਕਰੂੰ, ਵੀਰ ਨੇ ਟੋਚਨਾ ਟਾਚਨਾ ਦੀਆਂ ਸਾਰੀਆਂ ਵੀਡੀਓ ਉੱਤੇ ਪਾਈਆਂ ਹਨਾ ਵੀਰੇ, ਉੱਤੇ ਹੈਗੀਆਂ।
ਹਾਂਜੀ ਵੀਰੇ, ਹਾਂ
ਵੀਰੇ ਉਹਨਾਂ ਨੇ ਨਾ ਮੈਂ ਵੀ ਹੁਣੇ ਹੀ ਦੇਖ ਕੇ ਡਿਆ, ਇੱਕ ਮੁੱਢ ਪੱਟਿਆ, ਮੁੱਢ ਵੀ ਕਾਹਦਾ, ਨਾਲ ਉਹਦੇ ਰੁੱਖ ਵੀ ਆ, ਤੇ ਇਕੱਲੇ ਨੇ ਖਿੱਚਿਆ ਤੇ ਉਹਨੂੰ ਪੱਟ ਕੇ ਖਿੱਚ ਕੇ ਬੜੀ ਵੱਡੀ ਗੱਲ ਹੁੰਦੀ ਆ।
ਹਾਂਜੀ
ਜਦੋਂ ਇਹ ਲਿਆਂਦਾ ਉਹ ਵੀਰੇ ਉਦੋਂ ਸੱਠ ਐਚ ਪੀ ਤਾਂ ਬਹੁਤ ਘੱਟ ਹੋਣੇ ਆ
ਹਾਂਜੀ, ਘੱਟ ਹੀ ਸੀ ਉਦੋਂ ਵੀਰੇ, ਇੰਨਾ ਹੈ ਨਹੀਂ ਸੀ ਕਰੇਜ਼ ਸੱਠ ਦਾ।
ਹਨਾ, ਉਦੋਂ ਇੰਨਾ ਕਰੇਜ਼ ਹੈ ਨਹੀਂ ਸੀਗਾ, ਉਦੋਂ ਟਾਵੇਂ ਟਾਵੇਂ ਸੀਗੇ ਕਿਤੇ ਹੀ ਹਨਾ।
ਹਾਂ ਹਾਂਜੀ ਹਾਂ, ਅਸੀਂ ਪਹਿਲਾਂ ਵੀਰੇ ਪੰਜਾਹ ਐਚ ਪੀ ਸੋਨਾਲੀਕਾ ਹੀ ਆਪਣੇ ਕੋਲੇ, ਤਿੰਨ ਚ ਲਿਆ, ਉਹ ਮਸ਼ੀਨ ਤੇ ਅਸੀਂ ਚਲਾਇਆ ਪਹਿਲਾਂ ਦੋ ਸਾਲ।
ਅੱਛਾ ਜੀ,
ਚਲੋ ਫਿਰ ਆਪਣੇ ਰਿਸ਼ਤੇਦਾਰ ਮਾਮੇ ਨੇ, ਉਹ ਕਹਿੰਦੇ ਟਰੈਕਟਰ ਨਵਾਂ ਲੈਣਾ, ਦੋ STANDARD ਆਪਾਂ ਪਹਿਲਾਂ ਸੱਚ ਪੰਜ ਚ ਲਿਆਂਦਾ ਆਪਾਂ, ਉਹ ਵੀ ਸੈਂਟਰ ਗੇਅਰ ਹੀ ਲਿਆਂਦਾ ਸੀ, ਸਾਈਡ ਗੇਅਰ।
ਠੀਕ ਹੈ ਜੀ। ਹੂੰ,
ਤੇ ਫਿਰ ਪੰਜ ਤੋਂ ਬਾਅਦ ਨੌ ਚ ਫਿਰ STANDARD ਹੀ ਦੋ ਦੋ ਇਕੱਠੇ ਲਏ ਮਾਮੇ ਕਹਿੰਦੇ ਤੇ, ਤੇ ਫਿਰ ਬਾਰਾਂ ਚ ਫਿਰ ਇੱਕ ਹੋਰ ਲਿਆਂਦਾ ਆਪਾਂ।
ਅੱਛਾ, ਬਾਰਾਂ ਚ ਫੇਰ ਇੱਕ ਹੋਰ ਲਿਆਂਦਾ।
ਹਾਂਜੀ ਹਾਂ
ਇਹਦੇ ਆ ਸਪੀਡਾਂ ਵਾਲੇ ਲਿਖੀ ਨੇ।
ਹਾਂਜੀ
ਇਹ ਵੀਰੇ ਰੂਟਾਵੇਟਰ ਤੇ ਸੁਪਰ ਸੀਡਰ ਖਿੱਚਦਾ?
ਹਾਂਜੀ ਵੀਰੇ, ਹੁਣ ਜਿਵੇਂ ਹਾਈ ਲੋ, ਚਲੋ ਆਪਾਂ ਕਹਿੰਦੇ ਸਫਾਈ ਥੋੜੀ ਘੱਟ ਆਊ, ਹਾਂ ਖਿੱਚਣ ਨੂੰ ਤਾਂ ਖਿੱਚੀ ਜਾਣਾ ਇਹਨੇ।
ਹਾਂ, ਮੈਂ ਉਹੀ ਗੱਲ ਪੁੱਛਣੀ ਸੀ, ਸਫਾਈ ਥੋੜੀ ਘੱਟ ਹੈ।
ਹਾਂਜੀ ਸਫਾਈ ਘੱਟ ਆਊ। ਵੈਸੇ ਆਪਾਂ ਦਸ ਫੁੱਟਾ ਰੂਟਾਵੇਟਰ ਚਲਾਉਂਦੇ ਹਾਂ ਇਹਦੇ ਮਗਰ, ਪੰਦਰਾਂ ਹਲ ਚਲਾਉਂਦੇ ਆ, ਵਧੀਆ ਆਰਾਮ ਨਾਲ ਖਿੱਚਦਾ।
ਹਾਂ, ਦਸ ਫੁੱਟਾ ਖਿੱਚਦਾ ਵਧੀਆ, ਵੀ ਜਿਵੇਂ ਕੋਈ ਦਬਨ ਦੁਬਨ ਦਾ ਮਾੜਾ ਮੋੜ ਕੋਈ ਚੱਕਰ ਚੁੱਕਰ ਤੋੜਦਾ ਹੋਵੇ ਵੀ ਤਵੀਆਂ ਪੂਰੀਆਂ ਵਧੀਆ।
ਨਾ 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 ਵੀਰੇ, ਕੋਈ ਚੱਕਰ ਨਹੀਂ, ਵੀਹ ਤਵੀਆਂ ਆਰਾਮ ਨਾਲ। ਹਾਂਜੀ ਹਾਂ
ਤੇ ਟਾਇਰ ਵੀ ਰੇਡੀਅਲ ਪਾਏ ਹਨਾ ਮੈਨੂੰ ਲੱਗਦਾ,
ਹਾਂਜੀ ਵੀਰੇ,
ਹੁਣ ਸਾਰੇ ਰੇਡੀਅਲ ਪਾਉਂਦੇ ਆ ਹਨਾ ਵੀਰੇ, ਸਾਰੇ ਤਕਰੀਬਨ।
ਰੇਡੀਅਲ ਐ ਵੀਰੇ ਥੋੜਾ ਜਿਹਾ ਇੱਕ ਤਾਂ ਘਸਾਈ ਘੱਟ ਆ, ਜੇ ਆਪਾਂ ਵਾਹੀ ਨੂੰ ਕੰਮ ਲੈਣਾ ਰੇਡੀਅਲ ਟਾਇਰ ਮਾੜਾ ਨਹੀਂ, ਘਸਾਈ ਹੈ ਨਹੀਂ, ਸਲਿੱਪ ਘੱਟ ਮਾਰਦਾ,
ਹਾਂ, ਸਹੀ ਗੱਲ ਹੈ। ਹਾਂ,
ਗ੍ਰਿਪ ਬਣਦੀ ਟਾਇਰ ਦੀ,
ਗ੍ਰਿਪ ਬਣਦਾ ਇਹ ਟਾਇਰ ਦਾ।
ਕਿਉਂਕਿ ਦੂਸਰੇ ਟਾਇਰਾਂ ਤੇ ਆਪਾਂ ਨੂੰ ਵੇਟ ਵੂਟ ਪਾਉਣੇ ਪੈਂਦੇ ਨੇ।
ਹਾਂਜੀ ਵੇਟ ਪਾਉਣੇ ਪੈਂਦੇ ਆ।
ਤੂੰ ਵੀ ਵੀਰੇ ਚੇਂਜ ਕਰ ਦੇ, ਤੁਹਾਨੂੰ ਕਹਿਣਾ
ਹਾਂ ਚਲੋ ਇਹਦਾ ਵੀਰੇ ਦਾ ਐ ਰੇਤੇ ਦਾ ਕੰਮ ਆ, ਸੜਕ ਤੇ
ਆਪਣੇ ਫਿਰ ਰੇਤੇ ਦਾ ਕਰਕੇ ਆ ਵੀ
ਨਹੀਂ ਸਗੋਂ ਚੰਗੀ ਗੱਲ, ਪਰ ਸੜਕ ਤੇ ਸੱਚ ਹਾਂ ਔਖਾ ਵਾ
ਸੜਕ ਤੇ ਘਸਾਈ ਰੇਡੀਅਲ ਦੀ ਜ਼ਿਆਦੇ ਆ।
ਫਿਰ
ਸੜਕ ਤੇ ਉਹ ਜ਼ਿਆਦਾ ਉੱਡਦਾ।
ਹਾਂ
ਇਹ ਬਹਿ ਹੀ ਜਾਂਦੇ ਥੋੜੇ ਬਣੇ ਹੁੰਦੇ ਗ੍ਰਿਪ ਵਾਸਤੇ, ਬਹਿ ਕੇ
ਸੜਕ ਤੇ ਥੋੜਾ।
ਜੰਪ ਦਿੰਦਾ।
ਜ਼ੋਰ ਲਾਉਂਦੇ ਨਾ, ਜੰਪ ਦਿੰਦਾ।
ਹਾਂ
ਹੂੰ,
ਮੇਰੇ ਵਾਲੇ ਕੰਮ ਨੂੰ ਇਹ ਲੋਟ ਨਹੀਂ।
ਵੈਸੇ ਤਾਂ ਹੁਣ ਕਰੇਜ਼ ਹੀ ਚੱਲ ਪਿਆ ਰੇਡੀਅਲ ਦਾ, ਸਾਰੇ ਰੇਡੀਅਲ ਹੀ ਪਾਉਂਦੇ ਆ।
ਸਾਰੇ ਵੀਰੇ ਸਾਰੇ ਇਹਨਾਂ ਦੇ ਇੱਕ ਥੋੜਾ ਮਿੱਥ ਬਣਿਆ ਵੀ ਇਹ ਇੱਕ ਸਾ ਇੱਕ ਹੱਸ ਕੇ ਬਾਅਦ ਚੋਂ ਇਹਨਾਂ ਦਾ ਪੈਸੇ ਨਹੀਂ ਮਿਲਦੇ।
ਹਾਂ, ਬਾਅਦ ਚੋਂ
ਹਾਂਜੀ ਹਾਂ, ਸੇਲ ਸੇਲ ਹੈ।
ਹਨਾ।
ਘਾਸ ਦੇ ਹੀ ਬਹੁਤ ਔਖੇ ਵਾਹੀ ਵਾਲੇ ਦੇ ਤਾਂ ਆ ਬਹੁਤ ਟਾਈਮ ਦੇ ਪਵਾਏ ਹੋਏ ਆ।
ਹਾਂ, ਹੁਣ ਆ ਇੱਕੀ ਦੋ ਹਜ਼ਾਰ ਇੱਕੀ ਚ ਪਵਾਏ ਵੇ ਆਪਣੇ, ਤਿੰਨ ਸਾਲ ਹੋ ਗਏ।
ਅਸੀਂ ਆਪ ਆਪਣੇ ਵਾਲੇ ਟਰੈਕਟਰ ਨੂੰ ਉਹਨੂੰ ਚੌਦਾਂ ਮਾਡਲ ਨੂੰ ਤੇ ਉਹ ਚਾਰ ਸਾਲ ਚੱਲੇ ਸੀ, ਤੇ ਹੁਣ ਉਦੋਂ ਦੇ ਪਵਾਤੇ, ਹੁਣ ਆਹ ਚੌਵੀ ਚੱਲ ਪਿਆ।
ਹੂੰ। ਅੱਛਾ। ਉਹ ਜੌਂਡੀਅਰ ਨੂੰ
ਹਾਂ, ਜੌਂਡੀਅਰ ਨੂੰ ਤੇ ਉਹਨੇ ਕੀ ਖੜੇ ਆ।
ਹਾਂ,
ਉਹ ਉਨੇ ਹੀ ਖੜੇ ਆ।
ਨਹੀਂ ਘਸਦੇ ਨਹੀਂ।
ਮੈਨੂੰ ਦੂਜੇ ਕੁ ਦਿਨ ਕਹਿ ਛੱਡਦਾ ਟਾਇਰ ਬਦਲਾ ਦਈਏ।
ਹਾਂ
ਮੈਂ ਕਿਵੇਂ ਦੋਵੇਂ ਦੇਖੇ, ਕਦੀ ਕਰੂ ਇੱਕ ਲੈ ਆਈਏ, ਕਦੇ ਕਰੂ ਐ। ਮੈਂ ਕਿਹਾ ਜਦੋਂ ਘਸੇ ਹੀ ਨਹੀਂ ਆਪਾਂ ਉਹਨਾਂ ਦਾ ਕਰਨਾ ਕੀ, ਆਪਾਂ ਖੇਤੀ ਨੂੰ ਤਾਂ
ਹਾਂ
ਹਾਂ।
ਚਲਾਉਣੇ ਆ ਵੀ ਐਵੇਂ ਬਦਲ ਕੇ, ਕਿਉਂਕਿ ਉਹਨਾਂ ਨੇ ਮੈਂ ਮਾੜਾ ਨਹੀਂ।
ਹਾਂ ਹਾਂਜੀ, ਖੇਤੀ ਦੇ ਕੰਮ ਨੂੰ ਰੇਡੀਅਲ ਟਾਇਰ ਮਾੜਾ ਨਹੀਂ। ਹਾਂ,
ਪੈਂਤੀ ਹਜ਼ਾਰ ਰੁਪਇਆ ਮੇਰੇ ਤੋਂ ਮੰਗਿਆ ਸੀ ਨਾ ਪਿਛਲੇ ਸੀਜ਼ਨ,
ਠੀਕ ਠੀਕ ਹੈ
ਨਾਲ
ਮਤਲਬ ਵੀਹ ਤੋਂ ਪੱਚੀ ਪੈਸੇ ਟਾਇਰ ਘਸੇ ਹੋਣਗੇ ਆਪਣੇ, ਤੀਹ ਲਾ ਲਓ।
ਠੀਕ ਹੈ।
ਉਹਨਾਂ ਨੇ ਪੈਂਤੀ ਹਜ਼ਾਰ ਰੁਪਇਆ ਮੈਨੂੰ ਕਿਹਾ ਸੀ ਵੀ ਨਾਲ ਦੇ ਦੇ।
ਹਾਂਜੀ, ਚਾਰੇ ਬਦਲ।
ਤੇ ਹਾਂ, ਪਿਛਲੇ ਦੋਨੇ ਵੀਰੇ, ਅਗਲੇ ਨਹੀਂ ਸੀ ਮੈਂ ਪੁੱਛਿਆ, ਅਗਲੇ ਟਾਇਰ ਵੀ ਵੱਡੇ ਪਾਏ ਸੀ ਨਾ ਉਹਦੇ।
ਠੀਕ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਇਹ ਵੀਰੇ ਡਬਲ ਕਲੱਚ, ਇਹਦੇ ਇੱਕ ਡਬਲ ਕਲੱਚ ਇੱਥੇ ਕੰਮ ਕਰਦਾ ਹਨਾ ਪੈਡਲ ਤੇ, ਇਹਦੀ ਆਈ ਪੀਟੀਓ ਨਹੀਂ ਹੈ।
ਹਾਂਜੀ ਵੀਰੇ। ਹਾਂਜੀ ਵੀਰੇ, ਇੱਥੇ ਪੈਡਲ ਤੇ ਕੰਮ ਕਰਦਾ। ਹਾਂ ਹਾਂਜੀ,
ਇਹਦੀਆਂ ਪੀਟੀਓ ਦੀਆਂ ਸਪੀਡਾਂ ਕਿਹੜੀਆਂ ਆਈਆਂ ਸੀ?
ਪੰਜ ਸੌ ਚਾਲੀ ਸਪੀਡ ਆ ਵੀਰੇ, ਰਿਵਰਸ ਆ ਇਹਦੇ ਚ, ਬਾਕੀ ਉਹ ਗੇਅਰਾਂ ਚੱਲ ਪੈਂਦੀ ਆ।
ਅੱਛਾ ਅੱਛਾ ਅੱਛਾ, ਗੇਅਰਾਂ 'ਚ ਵੀ ਚੱਲ ਪੈਂਦੀ ਹੈ।
ਹਾਂਜੀ
ਜਿਵੇਂ ਜਨਰੇਟਰ ਜਨਰੇਟਰ ਤੇ ਲਾਉਣਾ ਹੋਵੇ
ਹਾਂ
ਹਾਂ, ਉੱਤੇ ਬਹੁਤ।
ਉਵੇਂ ਬਹੁਤ ਸੌਖਾ।
ਇਹਨੂੰ ਜਿਹੜਾ ਆਪਦਾ ਹਿੱਸਾ ਆਇਆ ਵੀਰੇ ਓਰੀਜਨਲ,
ਹਾਂਜੀ ਵੀਰੇ।
ਉਹ ਐਵੇਂ ਐਡਜਸਟੇਬਲ ਆ ਵੀ ਇਹ ਤੋਂ ਨਿੱਗਰ ਆ?
ਹਾਂ, ਉਹ ਉਹ ਵੀਰੇ ਐਡਜਸਟੇਬਲ ਹੀ ਆ, ਬਸ ਉਹ ਚੁੱਲ੍ਹਾ ਹੀ ਥੋੜਾ ਠੋਸ ਆ ਉਹਦਾ।
ਹਾਂਜੀ, ਉਹਦਾ ਚੁੱਲ੍ਹਾ ਭਾਰਾ ਨਹੀਂ।
ਹਾਂਜੀ,
ਤੁਸੀਂ ਵਜਨ ਕਰਕੇ ਦੇਖਿਆ ਜਾਂ ਆਈਡੀਆ ਲਾਇਆ ਸੀ?
ਨਹੀਂ ਵਜਨ ਕਰਕੇ ਵੇਖਿਆ ਵੀਰੇ।
ਨਹੀਂ ਵਜਨ ਕਰਕੇ
ਹਾਂ,
ਕਰਕੇ ਦੇਖਿਆ ਜੀ।
ਉਹ ਅਸੀਂ ਚਾਰਾਂ ਜਣਿਆਂ ਲਾਇਆ, ਅਸੀਂ ਦੋਵਾਂ ਜਣਿਆਂ ਲਾਦਾ।
ਇਹ ਕਿਹੜੇ ਟਰੈਕਟਰ ਦਾ?
ਇਹ ਵੀ ਵੀਰੇ STANDARD ਦਾ ਨਵੇਂ ਮਾਡਲ ਆ, ਜਿਹੜਾ ਮਿੱਡੀ ਸ਼ੋਅ ਚ ਆਉਂਦੇ ਸੀ, ਬਾਰਾਂ ਚ ਆਇਆ, ਇਹ ਉਹਦਾ ਚੁੱਲ੍ਹਾ।
ਅੱਛਾ ਅੱਛਾ, ਵੀ ਉਹ
ਜਿਹਨੂੰ ਛੇਵਾਂ ਗੇਅਰ ਦਿੱਤਾ ਸੀ ਭੱਜਣ ਵਾਲਾ।
ਹਾਂ, ਚੇਂਜਰ ਵਾਲਾ।
ਉਹ ਜਲਦੀ ਬੰਦ ਕਰਤੇ ਇਹਨਾਂ ਨੇ।
ਹਾਂ, ਉਹ ਚ ਕੰਪਲੇਂਟ ਆਉਂਦੀ ਸੀ ਵੀਰੇ ਚੇਂਜਰ ਚ।
ਹਾਂ, ਉਹ ਬੰਦ ਕਰ।
ਅੱਛਾ, ਚੇਂਜਰ ਮਤਲਬ ਉਹਦੇ ਚੇਂਜਰ ਅਲੱਗ ਲਾਇਆ ਸੀ ਉੱਤੇ ਇਹਨਾਂ ਲੀਵਰ?
ਹਾਂ, ਚੇਂਜਰ ਉਹਨਾਂ ਲੀਵਰ ਅਲੱਗ ਦਿੱਤਾ ਸੀਗਾ, ਲੈਫਟ ਸਾਈਡ ਵਾਲਾ ਤੇ ਗੇਅਰ ਦੂਜੇ ਰਾਈਟ ਸਾਈਡ ਦਿੱਤੇ ਸੀ।
ਅੱਛਾ, ਉਹਦੇ ਚ ਛੇ ਇਕੱਲੇ ਹੀ ਦਿੱਤੇ ਹੋਣੇ ਉਧਰ, ਇੱਧਰ ਅਲੱਗ, ਉਹ ਚ ਪ੍ਰੋਬਲਮ ਆਉਂਦੀ ਉਹ।
ਹਾਂਜੀ, ਤੇ ਚੇਂਜਰ ਲੈਫਟ ਸਾਈਡ ਦਿੱਤਾ। ਹਾਂਜੀ, ਉਹ ਚ ਆਉਂਦੀ ਸੀ।
ਹਾਂ
ਹਾਂ, ਆਪਾਂ ਵੀ ਵੈਸੇ ਫਿਰ ਉਹ ਉਹੀ ਕਮੀ ਆਈ ਉਹਦੇ ਚ, ਉਹ ਗੇਅਰ ਆਪਾਂ ਨੂੰ ਫਿੱਟ ਨਹੀਂ ਲੱਗਿਆ, ਫਿਰ ਆਪਾਂ ਉਹ ਗੇਅਰ ਬਦਲ ਕੇ ਉਹਦੇ ਕਰਾਰੋ ਦਾ ਗੇਅਰ ਲਾਇਆ ਆਪਾਂ
ਹੂੰ ਫਿਰ ਤੁਸੀਂ ਹਾਂ
ਉਹ ਥ੍ਰੀ ਸਪੀਡ
ਹਾਈ ਲੋ
ਖੁਦ ਲਿਆ ਕੇ ਪਟਿਆਲੇ,
ਕਰਤਾ।
ਮੀਡੀਅਮ ਕਰਤਾ।
ਹਾਈ ਲੋ ਮੀਡੀਅਮ ਕਰਤਾ ਥ੍ਰੀ ਸਪੀਡ ਇੰਜਣ, ਯਾਨੀ ਕਿ
ਬਣਾ ਥੋੜਾ ਹਿੱਸਾ ਹੀ ਮਗਰਲਾ ਲੈ ਕੇ ਕਰਾਰੋ ਦਾ ਲਾਤਾ।
ਅੱਛਾ,
ਇੰਜਣ ਆਪਾਂ STANDARD ਦਾ ਹੀ ਰੱਖਿਆ, ਉਹਦਾ ਪਿਛਲਾ ਹਿੱਸਾ ਬਦਲ ਕੇ ਆਪਾਂ ਕਰਾਰੋ ਸੋਨਾਲੀਕਾ।
ਮਗਰੋਂ ਚੇਂਜ ਹੈਗਾ ਹੁਣ ਕਿ ਦੇਤਾ?
ਹਾਂਜੀ ਹੈਗਾ ਵੀਰੇ,
ਉਹ ਤੋਂ
ਹੈਗਾ, ਉਹ ਵੀ ਹੈਗਾ।
ਚੱਲਦਾ, ਉਹ ਤੋਂ ਸੁਪਰ ਸੀਡਰ ਦਾ ਕੰਮ ਉਹ ਤੋਂ ਲੈਂਦੇ ਹਾਂ
ਸੁਪਰ ਸੀਡਰ ਦਾ ਕੰਮ ਲਈਦਾ। ਕਿਤੇ ਲ- ਲੋਕੀ ਅੱਠ ਨੌ ਲੱਖ ਰੁਪਇਆ ਲਾਉਂਦੇ ਆ ਇਹ ਚੀਜ਼ ਤੇ, ਅਸੀਂ
ਹਾਂ ਹਾਂ,
ਅਸੀਂ ਉਹ ਤੇ।
ਉਹ
ਵੀ ਤੁਸੀਂ ਉਹਦਾ ਚੇਂਜ ਕਰਕੇ ਇੱਕ ਤਾਂ ਪੈਸੇ ਬਚਾ ਲਏ ਤੇ ਉਹ ਵੀ ਵਧੀਆ ਗੱਲ ਆ।
ਹਾਂਜੀ ਹਾਂਜੀ ਵੀਰੇ।
ਤੇ ਇਹਦੇ ਇਹਦੇ ਤੇ ਉਹਦੇ ਤੋਰੇ 'ਚ ਕਿੰਨਾ ਕੁ ਫਰਕ ਆ ਵੀਰੇ?
ਹਾਂਜੀ ਹਾਂ ਵੀਰੇ, ਅੱਧ ਚਤੁਰਾ ਇਹਦਾ ਹੁਣ ਜਿਵੇਂ ਤਿੰਨ ਪੁਆਇੰਟ ਤਿੰਨ ਆ ਪਹਿਲੇ ਲੋ ਦਾ।
ਪਹਿਲੇ ਲੋ ਦਾ
ਹਾਂਜੀ, ਉਹਦਾ ਜ਼ੀਰੋ ਪੁਆਇੰਟ ਨੌ ਆ।
ਜ਼ੀਰੋ ਪੁਆਇੰਟ ਨੌ, ਕਾਫੀ ਜ਼ਿਆਦਾ ਫਰਕ ਪੈ ਜਾਂਦਾ ਹਨਾ,
ਹਾਂਜੀ, ਬਹੁਤ ਫਰਕ ਹੈ ਜੀ। ਹਾਂ ਹਾਂ
ਅੱਧ ਤੋਂ ਵੀ ਉੱਪਰ ਹੋ ਗਿਆ।
ਅੱਧ ਤੋਂ ਵੀ ਉੱਪਰ ਹਨਾ।
ਹਾਂ, ਵੈਸੇ ਇਹਦੀਆਂ ਸਪੀਡਾਂ ਸਾਰੀਆਂ ਉੱਪਰ ਦੱਸੀਆਂ ਹੋਈਆਂ।
ਠੀਕ ਆ ਵੀਰੇ। ਹਾਂ, ਨਾ ਨਾ ਦਿਖਾ ਵੀ ਦੇ ਵੀਰਾਂ ਨੂੰ
ਹਾਂ ਹਾਂਜੀ,
ਸਪੀਡਾਂ ਇਹਦੀਆਂ।
ਕੱਲੇ ਕੱਲੇ ਗੇਅਰ ਦੀ ਸਪੀਡ ਦੱਸੀ ਹੋਈ ਆ।
ਹਾਂ, ਉਦੋਂ ਕਿੰਨੇ ਮਾਡਲ 'ਚ ਕਿੰਨੀਆਂ ਆਈਆਂ ਸੀ।
ਹਾਂਜੀ,
ਵੀ ਵੀਰਾਂ ਨੂੰ ਆਈਡੀਆ ਹੋ ਜਾਏਗਾ ਨੌ ਮਾਡਲ 'ਚ ਲੋ ਹਾਈ ਦੇ ਵਿੱਚ ਕਿੰਨੀਆਂ ਕਿੰਨੀਆਂ ਸਪੀਡ। ਜਿਹੜੇ ਵੀਰਾਂ ਕੋਲ ਨੌ ਮਾਡਲ ਟਰੈਕਟਰ ਹੈਗੇ ਆ, ਆਪਦੇ ਆਪਦੇ ਨਾਲ ਮੈਚ ਕਰ ਲਿਓ ਤੁਸੀਂ।
ਵੈਸੇ ਤਾਂ ਤਕਰੀਬਨ, ਹਾਂ ਵੈਸੇ ਤਕਰੀਬਨ ਇਸ ਸਾਰੇ ਮਾਡਲਾਂ 'ਚ ਇੰਨੀ ਹੋਊਗੀ ਇਹਨਾਂ ਦੀ ਹਾਈ ਲੋ 'ਚ ਤਾਂ।
ਹਾਂ, ਮੈਂ ਦੂਜੇ ਵੀਰਾਂ ਨੂੰ ਕਹਿਣਾ ਜਿਹੜੇ ਵੀਰਾਂ ਕੋਲੇ।
ਹਾਂਜੀ, ਚੇਂਜਰ ਵਾਲੇ 'ਚ ਥੋੜਾ ਫਰਕ ਪਾਇਆ ਸੀ ਇਹਨਾਂ ਨੇ।
ਇੱਕ ਚੀਜ਼ ਆਹ ਬੜੀ ਇਹਦੀ ਨਵੀਂ ਜੀ ਯਾਰ, ਆਹ ਦਿਖਾਈ ਇਹਨਾਂ ਨੂੰ, ਇਧਰੋਂ ਲੱਤ ਜਿਹੀ ਦੀ ਨਿਕਲਦੀ ਹੋਊ ਕਿ ਨਹੀਂ?
ਹਾਂਜੀ ਇਹ ਵੀਰੇ ਹਾਂ ਵੈਸੇ ਤਾਂ ਪ੍ਰੈਸ਼ਰ ਆ ਸਟੀਅਰਿੰਗ, ਇਹ ਆਪਣਾ ਜੇ ਸਿੰਪਲ ਕਰਨਾ ਸਿੰਪਲ ਕਰ ਸਕਦੇ ਆ।
ਜੇ ਮਕੈਨੀਕਲ ਕਰਨਾ ਤਾਂ ਕਰ ਸਕਦੇ ਆ।
ਸੱਚ ਯਾਰ, ਇਹ ਪਾਵਰ ਸਟੀਅਰਿੰਗ ਆਇਆ ਕਿ ਤੁਸੀਂ ਕੀਤਾ?
ਨਹੀਂ ਵੀਰੇ ਪਹਿਲਾਂ ਹੀ ਆਇਆ।
ਪਹਿਲਾਂ ਹੀ ਆਇਆ ਨੌ ਦੇ ਵਿੱਚ।
ਹਾਂਜੀ ਨੌ ਸੀ। ਹਾਂ ਪਹਿਲਾਂ ਪੰਜ 'ਚ ਵੀ ਪ੍ਰੈਸ਼ਰ ਹੀ ਸੀ ਆਪਣੇ ਕੋਲ,
ਵੈਰੀ ਗੁੱਡ ਯਾਰ। ਪੰਜ 'ਚ ਵੀ ਇਹ ਪ੍ਰੈਸ਼ਰ ਆਇਆ ਸੀ।
ਪ੍ਰੈਸ਼ਰ ਹੀ ਆਇਆ ਸੀ।
STANDARD ਯਾਰ, ਇਸ ਗੱਲੋਂ ਅੱਗੇ ਨਹੀਂ ਰਹਿ ਗਿਆ।
ਹਾਂਜੀ ਉਹ ਉਹ ਸਾਈਡ ਗੇਅਰ, ਉਦੋਂ ਸਾਈਡ ਗੇਅਰ ਪੰਜ 'ਚ ਵੀ ਸਾਈਡ ਗੇਅਰ ਆਇਆ ਸੀ, ਜਿਹੜਾ ਆਪਾਂ ਲਿਆ ਸੀ ਸਾਈਡ ਗੇਅਰ ਸੀ।